ਪ੍ਰੀਸਲੋਨ ਗੋਡ ਬlesਸ ਯੂ ਆਲ ਮੈਂ ਕੋਦਰ ਦਾਸ ਬਾਲ ਸੁਪਾਲ ਰਾਨਾ ਆ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇ ਚੁਕਿਆ ਇੱਕ ਬਹੁਤ ਹੀ ਇੱਕ ਅਹਿਮ ਮੁੱਦੇ ਦੇ ਉੱਤੇ ਇਹ ਵੀਡੀਓ ਆ ਅਸੀਂ ਨੂੰ ਪੂਰਾ ਸੁਣਾਗੇ ਤੇ ਦੇਖਾਂਗੇ ਤਾਂ ਕਿ ਸਨ ਕੇਈ ਗੱਲਾਂ ਦੀ ਸਮਝ ਆਏ ਤੁਸੀਂ ਥੰਬਨੇਲ ਤੇ ਇੱਕ ਸਿੱਖ ਭਾਈ ਦੀ ਫੋਟੋ ਦੇਖੀ ਇਦਾਂ ਨਾਮ ਹੈਗਾ ਪਖ ਸਿੰਘ ਦੁਆਬੀਆਂ ਆ ਥੋੜੇ ਟਾਈਮ ਦੇ ਵਿੱਚ ਹੀ ਇਹ ਚਰਚਾ ਚ ਆ ਰਿਆ ਬੰਨਾ ਔਰ ਚਰਚਾ ਵਿੱਚ ਆਉਣ ਦਾ ਵਿਸ਼ਾ ਇਸ ਇਨਸਾਨ ਨੂੰ ਵੀ ਸਮਝ ਆ ਗਿਆ ਹੈ ਕਿ ਕਿੱਦਾਂ ਮੈਂ ਲੋਕਾਂ ਦੀਆਂ ਅੱਖਾਂ ਚ ਆ ਸਕਦਾ ਤੇ ਕਿੱਦਾਂ ਮੇਰੀ ਅਮੀਜ਼ ਬਣ ਸਕਦੀ ਹੈ ਪਿਛਲੇ ਦਿਨਾਂ ਦੇ ਵਿੱਚ ਥੋੜਾ ਟਾਈਮ ਪਹਿਲਾਂ 크ਿਸਚੀਅਨਿਟੀ ਨੇ ਸਾਡੇ ਸਮਾਜ ਨੇ ਜਿਵੇਂ ਗੁਰਦਾਸਪੁਰ ਦੇ ਵਿੱਚ ਇੱਕ ਮਸੀਹ ਚੌਂਕ ਬਣਾਇਆ ਤੇ ਉਸ ਚੌਂਕ ਦੇ ਵਿੱਚ ਸਾਡੇ ਸਮਾਜ ਨੇ ਯਿਸੂ ਮਸੀਹ ਦਾ ਪਵਿੱਤਰ ਕ੍ਰੂਸ ਲਗਾ ਕੇ ਉਹਦਾ ਨਾਂ ਮਸੀਹ ਚੌਂਕ ਰੱਖਿਆ ਗਿਆ। ਤੋਂ ਇਹ ਜਿਹੜਾ ਬੰਦਾ ਆ ਇਹ ਬੰਦੇ ਦਾ ਕਹਿਣਾ ਕਿ ਸਿੱਖੋ ਹਿੰਦੂਓ ਤੁਸੀਂ ਚੂੜੀਆਂ ਪਾਈਆਂ ਸੀ ਜਦੋਂ ਉੱਥੇ ਉਹ ਪਵਿੱਤਰ ਕ੍ਰੂਸ ਉਹ ਤੇ ਸਲੀਬ ਕਹਿੰਦਾ ਇੱਜ਼ਤ ਨਹੀਂ ਦਿੰਦਾ ਉਸ ਪਵਿੱਤਰ ਕ੍ਰੂਸ ਨੂੰ ਤੇ ਕਹਿੰਦਾ ਜਦੋਂ ਲਾਉਣ ਆਏ ਤੇ ਤੂੰ ਉਹਨੂੰ ਠੋਕ ਨਹੀਂ ਸਕਦੇ ਤੇ ਚੂੜੀਆਂ ਪਾਈਆਂ ਸੀ ਪਹਿਲੀ ਤੇ ਗੱਲ ਹੈ ਕਿ ਇਹ ਦੂਜਿਆਂ ਨੂੰ 扑ੜਕਾਰਿਆ ਇਸ ਬੰਦੇ ਨੂੰ ਪੁੱਛਣਾ ਚਾਹੀਦਾ ਕਿ ਜਦੋਂ ਕ੍ਰੂਸ ਲਗਾਇਆ ਜਾ ਰਿਹਾ ਸੀ ਪਵਿੱਤਰ ਕ੍ਰੂਸ ਉਸ ਸਮੇਂ ਤੂੰ ਕਿੱਥੇ ਸੀ ਤੂੰ ਦੂਜਿਆਂ ਨੂੰ 扑ੜਕਾਰਿਆ ਆ ਤੂੰ ਖੋਦਾ ਜਾਂਦਾ ਉੱਥੇ ਕਹਿੰਦਾ ਉੱਥੇ ਠੋਕ ਦੇਣੀ ਚਾਹੀਦੀ ਸੀ ਇਹ ਗੱਲ ਕਿਸ ਆਧਾਰ ਤੇ ਬੰਦਾ ਕਰ ਰਿਹਾ ਕਿਸ ਤੱਥ ਨਾਲ ਕਰ ਰਿਹਾ ਆਪਾਂ ਥੋੜਾ ਜਿਹਾ ਗੱਲ ਨੂੰ ਸਮਝਾਂਗੇ ਪਹਿਲਾ ਵਿਸ਼ਾ ਅਸੀਂ ਜਾਣਦੇ ਹਾਂ ਕਿ ਪੰਜਾਬ ਅਗਰ ਅੱਜ ਤੋਂ ਪਹਿਲਾਂ ਦੇਖੀਏ ਤੇ ਪੰਜਾਬ ਦੇ ਹਾਲਾਤ ਜਾਂ ਇੰਡੀਆ ਦੇ ਹਾਲਾਤ ਬਹੁਤ ਖਰਾਬ ਸੀ ਤੇ ਕਦੀ ਕਦੀ ਕੇ ਕਹਿੰਦਾ ਕਿ 크ਿਸਚੀਅਨਿਟੀ ਦਾ ਪੰਜਾਬ ਨੂੰ ਕੀ ਦੇਣ ਆ ਇਸ ਪੰਜਾਬ ਦੇ ਵਿੱਚ ਇਹਨਾਂ ਦਾ ਕੀ ਆ ਇਹ ਕਿਹੜੇ ਹੱਕ ਨਾਦਾ ਕਰ ਰਹੇ ਨੇ ਪਹਿਲੀ ਤੇ ਗੱਲ ਅਸੀਂ ਜਾਣਦੇ ਆ ਕਿ ਪੰਜਾਬ ਦੇ ਲੌਂਗ ਟਾਈਮ ਤੋਂ ਪੰਜਾਬ ਦੇ ਲੋਗ 크ਿਸਚੀਅਨ ਕੰਟਰੀਸ 'ਚ ਗਏ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਧੀਰੇ ਧੀਰੇ ਉੱਥੇ ਇਹਨਾਂ ਨੇ ਆਪਣੇ ਬਿਜ਼ਨਸ ਕੰਮ ਕਰ ਸੈਟਲਡ ਕੀਤੇ ਕੁਝ ਬੜੀਆਂ ਬੜੀਆਂ ਸਿੱਖ ਸਿੱਖ ਲੋਕ ਸਿੱਖ ਭਾਈ ਕਾਫੀ ਜ਼ਮੀਨਾਂ ਦੇ ਮਾਲਕ ਬਣ ਗਏ ਜਾਂ ਬਹੁਤ کاروبار ਬਣ ਗਏ ਜਿਨ੍ਹਾਂ ਦਾ ਅੱਜ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਨਾਮ ਆ ਹ ਹੁਣ ਜਦੋਂ ਉੱਥੇ ਗਏ ਤੇ ਉਹ 크੍ਰਿਸਚਨ ਕੰਟਰੀਜ਼ ਨੇ ਸੈਕੂਲਰ ਕੰਟਰੀਜ਼ ਨੇ ਚਾਹੇ ਕਿਸੇ ਵੀ ਕਮਿਊਨਿਟੀਸ ਦੇ ਲੋਕ ਹੋਣ ਉੱਥੇ ਉਹ ਪਿਆਰ ਕਰਦੇ ਨੇ ਸਿੱਖਾਂ ਨੇ ਭਰਾਵਾਂ ਨੇ ਜਦੋਂ ਉੱਥੇ ਆਪਣੇ ਲੋਕ ਵਧਦੇ ਗਏ ਮਿਲ ਕੇ ਜਗਾ ਖਰੀਦੀਆਂ ਗੁਰਦੁਆਰੇ ਬਣਾਏ ਨਿਸ਼ਾਨ ਸਾਹਿਬ ਲਾ ਕੇ ਆਪਣੀ ਸਿੱਖੀ ਦਾ ਉਸ ਜਗ੍ਹਾ ਤੇ ਪ੍ਰਚਾਰ ਕੀਤਾ ਗਿਆ ਇਹ ਆਪਣੀ ਸਿੱਖੀ ਨੂੰ ਪ੍ਰਮੋਟ ਕੀਤਾ ਗਿਆ ਸਿੱਖੀਜ਼ਮ ਨੂੰ ਆਪਣੇ ਇਤਿਹਾਸ ਨੂੰ 크ਰਿਸਚੀਅਨਸ ਨੂੰ ਉੱਥੇ ਕੋਈ ਪ੍ਰੋਬਲਮ ਨਹੀਂ ਕ੍ਰਿਸਚੀਅਨਸ ਨੇ ਇਸ ਚੀਜ਼ ਦੇ ਬਾਰੇ ਕਦੀ ਵੀ ਕੁਝ ਬੁਰਾ ਨਹੀਂ ਕਿਹਾ। ਔਰ ਉਸ ਤੋਂ ਬਾਅਦ ਜੇ ਅਸੀਂ ਦੇਖੀਏ ਅੱਜ ਕੈਨੇਡਾ ਤੇ ਉੱਥੇ ਕਈ ਸੜਕਾਂ ਤੇ ਕਈ ਬੱਸ ਸਟਾਪ ਤੇ ਕਈ ਜਗ੍ਹਾ ਤੇ ਅੱਜ ਪੰਜਾਬ ਦੇ ਸਿੱਖ ਇਤਿਹਾਸ ਗੁਰੂਆਂ ਦੇ ਨਾਮ ਦੇ ਨਾਲ ਜੁੜੇ ਹੋਏ ਉੱਥੇ ਨਾਮ ਬਣ ਗਏ ਨੇ। ਔਰ ਜਦੋਂ ਨਾਮ ਬਣ ਗਏ ਨੇ ਸੜਕਾਂ ਦੇ ਬੱਸ ਸਟਾਪ ਦੇ ਕਈ ਚੀਜ਼ਾਂ ਦੇ ਇਹਨਾਂ ਨੂੰ ਬੜੀ ਖੁਸ਼ੀ ਮਿਲ ਰਹੀ ਹੈ। ਤੇ ਦੂਜੇ ਦੇਸ਼ ਵਿੱਚ ਵੇਖੋ ਸੜਕਾਂ ਦੇ ਨਾਮ ਬਣ ਗਏ ਦੇਖੋ ਚੌਂਕਾਂ ਦੇ ਨਾਮ ਬਣ ਗਏ ਬਹੁਤ ਖੁਸ਼ ਨੇ ਉੱਥੋਂ ਦੇ ਸਿੱਖ ਭਾਈ 크੍ਰਿਸਚੀਅਨਿਟੀ ਨੂੰ ਇਹਦੇ ਲਈ ਕੋਈ ਪ੍ਰੋਬਲਮ ਨਹੀਂ ਉਹਨਾਂ ਨੇ ਦਾ ਕੋਈ ਵਿਰੋਧ ਨਹੀਂ ਕੀਤਾ ਕਿਸੇ ਵੀ ਗੱਲ ਦਾ ਕੋਈ ਵੀ ਐ ਆਇਆ ਰ ਬੰਦਾ ਆ ਦੁਆਬੀਆ ਭਗਤ ਸਿੰਘ ਲਾ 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 ਐ ਕਰਦਾਂਗੇ ਉਹ ਕਰਦਾਂਗੇ ਇਹਦੀਆਂ ਕਈ ਵੀਡੀਓਜ਼ ਮੈਂ ਦੇਖੀਆਂ ਐਕਚੁਅਲੀ ਕਿਉਂ ਇਦਾਂ ਕਰ ਰਿਹਾ ਇਹਦਾ ਇੱਕੋ ਕਰਨ ਦਾ ਕਾਰਨ ਆ ਕੁਰਸੀ ਦੀ ਭੁੱਖ ਪਿਛਲੇ ਦਿਨਾਂ ਵਿੱਚ ਅੰਮ੍ਰਿਤਪਾਲ ਸਿੰਘ ਖੜਾ ਹੋਇਆ ਆਪਣੀ ਕੌਮ ਲਈ ਬੜੇ ਕੌਮ ਲਈ ਅੱਛਾ ਕੰਮ ਕਰ ਰਿਹਾ ਨਸ਼ਾ ਛੁਡਾ ਰਿਹਾ ਹੀ ਪਰ ਜਦੋਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਵਿਰੁੱਧ ਹੋਇਆ ਇਹ ਉਹਦਾ ਰੋਂਗ ਕੰਮ ਸੀ ਚਲੋ ਜੋ ਨੇ ਰੋਂਗ ਕੀਤਾ ਉਹ ਭੁਗਤੀ ਆਈ ਉਹਨਾਂ ਜੇਲ੍ਹ ਚ ਗਿਆ ਲੇਕਿਨ ਇਹ ਬੰਦੇ ਦੀ ਆਈਡੀ ਨੂੰ ਚੈੱਕ ਕਰੋ ਇੱਕ ਕੰਟੀਨਿਊ ਤੇ ਪੋਸਟਾਂ ਪਾਉਂਦਾ ਕੰਟੀਨਿਊ ਦੇ ਵਿਰੁੱਧ ਇਹਨਾਂ ਬੋਲਦਾ ਇਹਨਾਂ ਬੋਲਦਾ ਇਹਦੇ ਬੋਲਣ ਦਾ ਕਾਰਨ ਕੀ ਆਪਣੇ ਬੰਦੇ ਦੇ ਖਿਲਾਫ ਕੁਰਸੀ ਤਾਂ ਕਿ ਜਿਹੜੇ ਲੋਕ ਨੇ ਮੈਨੂੰ ਕੁਝ ਮੰਨਣ ਤੇ ਕੱਲ ਨੂੰ ਮੈਂ ਐਮਪੀ ਐਮਐਲਏ ਤੋਂ ਬਾਅਦ ਮੈਂ ਵੀ ਕਿਸੇ ਮੁਕਾਮ ਤੇ ਆਵਾਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਇਹਦਾ ਮਕਸਦ ਆ ਜਿੱਦਾਂ ਸਿੱਖਾਂ ਨੂੰ ਹਿੰਦੂ ਨੂੰ ਪਣਖਾਣਾ ਤੇ ਲੜਾਣਾ ਤੇ ਸੱਤਾ ਦੀ ਰੋਟੀ ਸੇਕਣੀ ਜੇ ਐਨਾ ਹੀ ਦੰਮ ਦਾ ਬੰਦਾ ਤੇ ਤੂੰ ਤੂੰ ਚੋੜੀਆਂ ਪਾਈਆਂ ਤੂੰ ਕਿਹਨੇ ਉੱਥੇ ਆ ਤੂੰ ਆ ਜਾਂਦਾ ਉੱਥੇ ਭਈ ਦੂਸਰੀ ਗੱਲ ਗੁਰਦਾਸਪੁਰ ਬਟਾਲਾ ਧਾਰੀਵਾਲ ਡੇਰਾ ਬਾਬਾ ਨਾਨਕ ਇੱਕ 크੍ਰਿਸਚੀਅਨਿਟੀ ਦਾ ਗਾੜਿਆ ਉੱਥੇ ਹਿੰਦੂ ਸਿੱਖ ਓਨੇ ਨਹੀਂ ਜਿਨੇ ਕ੍ਰਿਸਚੀਅਨਸ ਨੇ ਤੂੰ ਚੈੱਕ ਕਰ ਲੋ ਵੋਟਾ ਤੇ ਕੀ ਜਿੱਥੇ ਮੈਜੋਰਟੀ ਆ ਤੇ ਤੁਸੀਂ ਕੈਨੇਡਾ ਚ ਜਾ ਕੇ ਆਪਣੇ ਗੁਰਦੁਆਰੇ ਮੰਦਰ ਹਰ ਦੇਸ਼ਾਂ ਚ ਬਣਾ ਸਕਦੇ ਜੀ ਤੇ ਤੁਸੀਂ ਬੜੇ ਖੁਸ਼ ਹੁੰਦੇ ਜੀ ਤੇ ਜਿੱਥੇ ਪੰਜਾਬ ਦੇ ਵਿੱਚ ਅਗਰ ਇੱਕ ਇੱਕ ਏਰੀਏ ਵਿੱਚ 크ਿਸਚਨ ਮੈਜੋਰਟੀ ਆ ਤੇ ਕੀ ਜੇ ਉਹਨਾਂ ਨੇ ਇਹ ਆਪਣੀ ਇੱਛਾ ਨੂੰ ਜ਼ਾਹਰ ਕੀਤਾ ਪਿਛਲੇ 1 ਸਾਲ ਤੋਂ ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਜਾਂ ਕਈ ਸਾਲਾਂ ਤੋਂ ਮੰਗ ਕਰਦੇ ਆ ਰਹੀ ਤੇ ਪ੍ਰਸ਼ਾਸਨ ਉਹਨਾਂ ਦੀ ਗੱਲ ਨੂੰ ਅਣਖ ਅਣਕਾਨੀ ਕਰ ਰਹੀ ਸੀ ਸੁਣਵਾਈ ਨਹੀਂ ਸੀ ਕਰ ਰਹੀ ਤੇ ਫਿਰ ਉਹਨਾਂ ਨੇ ਜਦੋਂ ਨਹੀਂ ਗੱਲ ਮੰਨਦੇ ਸੀ ਤੇ ਉਹਨਾਂ ਨੇ ਚਾਹਿਆ ਕਿ ਫਿਰ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਫਿਰ ਉਹਨਾਂ ਨੇ ਇੱਕ ਕੰਮ ਕਰ ਦਿੱਤਾ ਠੀਕ ਹੈ ਸਾਡੇ ਲੋਕਾਂ ਨੇ ਸਾਡੇ ਸਮਾਜ ਨੇ ਉਹਨਾਂ ਦੀ ਵੀ ਇੱਛਾ ਸੀ ਕਿ ਅਸੀਂ ਇਹ ਇੰਨਾ ਸਾਡਾ ਸਮਾਜ ਹੈ ਇੱਧਰ ਤੇ ਕੋਈ ਤੇ ਕਦੀ ਚੀਜ਼ ਸਾਡੇ ਪ੍ਰਭੂ ਦੇ ਨਾਮ ਵਿੱਚ ਹੋਵੇ ਤੇ ਇਹਦੇ ਵਿੱਚ ਦਿੱਕਤ ਕੀ ਹੈ ਸੁਣੋ ਤੁਸੀਂ ਅੰਮ੍ਰਿਤਸਰ ਵਿੱਚ ਜਾਓ ਅੰਮ੍ਰਿਤਸਰ বাস ਸਟੈਂਡ ਆ ਉੱਥੇ ਖ ਹਸੈਨਪੁਰਾ ਚੌਂਕ ਆ ਤੇ ਸਾਡਾ ਵਾਲਮਿਕ ਸਮਾਜ ਜਿਹੜਾ ਉਹਨਾਂ ਨੇ ਆਪਣੇ ਭਗਵਾਨ ਆਪਣੀ ਈਸ਼ਟ ਦੀ ਮੂਰਤੀ ਨੂੰ ਉਸ ਚੌਂਕ ਦੇ ਵਿੱਚਕਾਰ ਜਿਹੜਾ ਗਵਰਨਮੈਂਟ ਚੌਂਕ ਆ ਉਸ ਚੌਂਕ ਦੇ ਵਿੱਚ ਸਥਾਪਿਤ ਕਰਕੇ ਉਹਨੂੰ ਸ਼ੀਸ਼ੇ ਲਾ ਕੇ ਇੱਕ ਰੂਮ ਜਿਹਾ ਬਣਾ ਕੇ ਉਹਨੂੰ ਇੱਕ ਮੰਦਿਰ ਬਣਾਤਾ ਜਿੱਥੇ ਉਹਨੂੰ ਆਪਣੀ ਆਰਾਧਨਾ ਵੀ ਕਰਦੇ ਆ ਹੁਣ ਇਸ ਭਗਤ ਸਿੰਘ ਦੁਆਬੀਆਂ ਦੀਆਂ ਅੱਖਾਂ ਬੰਦ ਨਹੀਂ ਇਹਨੂੰ ਕਿਹਾ ਕਿ ਵਾਲਨਿਕ ਸਮਾਜ ਦੀ ਮੂਰਤੀ ਦੀ ਔਰ ਉਂਗਲ ਕਰਕੇ ਦੇਖ ਕਿਤੇ ਕਿਉਂਕਿ ਅਸੀਂ ਵੀ ਉਹਨਾਂ ਦੇ ਨਾਲ ਆ ਕਿਉਂਕਿ ਜੋ ਉਹਨਾਂ ਨੇ ਕੀਤਾ ਆ ਸਹੀ ਆ ਉਹਨਾਂ ਦੀ ਵੀ ਭਗਵਾਨ ਦੀ ਉਹਨਾਂ ਦੀ ਵੀ ਇੱਛਾ ਹੈ ਕਿ ਸਾਡੇ ਭਗਵਾਨ ਦੀ ਵੀ ਕੋਈ ਜਾਦਗਰੀ ਹੋਵੇ ਚੌਂਕਾ ਦੇ ਵਿੱਚ ਅਗਰ ਸਿੱਖਾਂ ਨੂੰ ਪੂਰੇ ਪੰਜਾਬ ਦੇ ਵਿੱਚ ਹਰ ਚੀਜ਼ ਦੇ ਉੱਪਰ ਨਾਂ ਆਇਆ ਸੜਕਾਂ ਤੇ ਹਸਪੀਟਲ ਨਗਰਾਂ ਤੇ ਹਰ ਜਗ੍ਹਾ ਦੇ ਨਾਂ ਮੈਂ ਬੱਸ ਸਟੈਂਡ ਦੇ ਹਰ ਚੀਤੇ ਤੇ ਜੇ ਕੋਈ ਦੂਸਰੀ ਕਮਿਊਨਿਟੀ ਇਸ ਪੰਜਾਬ ਦੇ ਵਿੱਚ ਤੇ ਕੀ ਉਹਨਾਂ ਦੇ ਇਸ ਦੇ ਨਾਮ ਨਾਲ ਕੋਈ ਨਹੀਂ ਵੱਢ ਸਕਦਾ ਕੀ ਇਹ ਸਿਰਫ ਇਹੋ ਜੇ ਆ ਭਗਤ ਸਿੰਘ ਦੁਆਬੀ ਜਿਹਨੂੰ ਮੈਂ ਕਹੂੰਗਾ ਮੈਂ ਤਾਂ ਇਹਨੂੰ ਫਾਲਤੂ ਦਾ ਇੱਕ ਇਨਸਾਨ ਕਹੂੰਗਾ ਕਿਉਂਕਿ ਇੱਕ ਖੁਦ ਤੇਨੇ ਕੁਝ ਕਰਨਾ ਨਹੀਂ ਹੈ ਲੇਕਿਨ ਅਗਰ ਇਹਦੀਆਂ ਕੁਰਬਾਨੀਆਂ ਦੀਆਂ ਗੱਲਾਂ ਕਹਿੰਦਾ ਇਹਨਾਂ ਦੀਆਂ ਕੁਰਬਾਨੀਆਂ ਕੀ ਹੈ ਇਸ ਇਨਸਾਨ ਨੂੰ ਪੁੱਛੇ ਕਿ ਤੂੰ ਪਹਿਲਾਂ ਗਿਣਾ ਕਿ ਤੇਰੇ ਕੋਲ ਦੇ ਵਿੱਚ ਅੱਜ ਤੱਕ ਕਿੰਨੇ ਕੋਈ ਕੁਰਬਾਨੀ ਦਿੱਤੀ ਇਸ ਪੰਜਾਬ ਦੇ ਲਈ ਕਿਹੜਾ ਕੋਈ ਕੰਮ ਕੀਤਾ ਸਮਾਜ ਦੇ ਲਈ ਤੂੰ ਉਠਿਆ ਅੰਜ ਤੇ ਬੋਲਿਆ ਫਲਾਣਾ ਫਲਾਣਾ ਟਿੰਗੜਾ ਟਿੰਗੜਾ ਇਹ ਵੋ ਸੋ ਕਹਿੰਦਾ ਮਤਲਬ ਆ ਉਹਨਾਂ ਨੇ ਪੁਤਲੀਗੜ ਚੌਂਕ 'ਚ ਵੀ ਆਪਣੀ ਮੂਰਤੀ ਸਥਾਪਿਤ ਕੀਤੀ। ਤੋ ਅੱਛਾ ਜੀ। ਉਹਨਾਂ ਦੀ ਵੀ ਯਾਦਗਰੀ ਰਹਿਣੀ ਚਾਹੀਦੀ ਹੈ। ਸਾਨੂੰ ਉਹਦੇ 'ਚ ਕੋਈ আপত্তি ਨਹੀਂ ਆਪਾਂ ਖੁਸ਼ ਆਂ। 크੍ਰਿਸਚਨ ਸਮਾਜ ਔਰ ਕ੍ਰਮਿਸ਼ 크੍ਰਿਸਚਨ ਸਮਾਜ ਹਰੇਕ ਨਾ ਪਾਈਚਾਰਾ ਬਣਾ ਰੱਖ ਸਕਦਾ। ਤੇ ਜੇ ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਰ ਸਕਦੇ ਆ। ਤੋ ਇਹਨੂੰ ਕਿਹ ਕਿਤੇ ਉਂਗਲ ਕਰਕੇ ਦੇਗੀ। ਫਿਰ ਤੈਨੂੰ ਉਹ ਦੱਸਣਗੇ। ਵਾਲ ਕੀ ਸਮਾਜ ਤੇਰੀ ਉਂਗਲ ਕਰੇਗਾ ਬਾਹਰ ਵੱਢ ਕੇ ਰੱਖ ਦੇਣਗੇ ਭਾਈ ਜੀ 크ਰਿਸਚੀਅਨਿਟੀ ਹੁਣ ਹੋ ਨਹੀਂ ਰਹੀ ਕਿਉਂਕਿ ਪੁਰਾਣੇ ਸਮੇਂ ਤੋਂ ਸਾਡੇ ਗ੍ਰੰਥਾਂ ਚ ਸਾਡੇ ਗ੍ਰੰਥ ਦੇ ਅੰਦਰ ਲਿਖਿਆ ਸੀ ਸ਼ਾਂਤੀ ਔਰ ਹਰ ਇੱਕ ਨਾ ਪ੍ਰੇਮ ਰੱਖੋ ਇਸੇ ਦਾ ਫਾਇਦਾ ਤੁਸੀਂ ਲੋਕ ਉਠਾਉਂਦੇ ਜੇ ਤੇ ਜੋ ਮਰਜੀ ਯਿਸੂ ਨੂੰ ਪਾਸਟਰਾਂ ਨੂੰ ਕ੍ਰੋਸ ਨੂੰ ਬੋਲਦੇ ਆਏ ਪਰ ਹੁਣੇ ਸਮਾਂ ਨਹੀਂ ਰਹਿ ਗਿਆ ਜਿੰਨੇ ਵੀ ਕੋਈ ਗੱਲ ਕਰਨੀ ਸੂਝ ਸਮਝ ਕੇ ਕਰਿਓ ਆਪਣਾ ਅੱਗਾ ਪਿੱਛਾ ਵੇਖ ਕੇ ਗੱਲ ਕਰਿਓ ਕਿਉਂਕਿ 크ਰਿਸਚੀਅਨਿਟੀ ਦੇ ਅੰਦਰ ਵੀ ਹੁਣ ਬਹੁਤ ਮੂੜੀ ਖੜੇ ਹੋ ਚੁੱਕਿਆ ਕਿਉਂਕਿ ਬਹੁਤ ਸਮੇਂ ਤੋਂ ਜ਼ਰਦੇ ਆ ਰਹੇ ਸੀ ਆਪਣੀ ਇਨਸਲਟ ਆਪਣੇ ਆਪਣੇ ਪ੍ਰਭੂ ਦੀਆਂ ਗੱਲਾਂ ਦੇ ਉੱਤੇ ਬਾਈਬਲ ਦੇ ਖਿਲਾਫ ਕੁਝ ਵੀ ਕੋਈ ਵੀ ਬੋਲਦਾ ਹੈ ਤੇ ਉਹ ਮਾਫ ਕਰ ਦੇ ਕਿਉਂਕਿ ਬਾਈਬਲ ਦੇ ਅੰਦਰ ਲਿਖਿਆ ਹੈ ਮਾਫ ਕਰਨਾ ਲੇਕਿਨ ਮਾਫ ਤੇ ਕਰਦੇ ਹੈ ਲੇਕਿਨ ਲੋਕ ਜਿਆਦਾ ਪੂਏ ਛੜ ਗਏ ਸੋ ਪਕ ਸਿੰਘ ਦੋਆਬੀਆ ਜੀ ਮੈਂ ਬਸ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹਨਾ ਕਿ ਸਿੱਖਾਂ ਨੂੰ ਸਿੱਖ ਭਾਈਆਂ ਨੂੰ ਦੂਜੇ ਦੇਸ਼ਾਂ ਦੇ ਵਿੱਚ ਆਪਣੀ ਗੁਰਦੁਆਰੇ ਬਣਾ ਕੇ ਖੁਸ਼ੀ ਮਿਲਦੀ ਹੈ 크ਰਿਸਚਨ ਕੰਟਰੀਜ਼ ਦੇ ਅੰਦਰ ਅਗਰ ਕੋਈ ਚੌਂ ਕੋਈ ਸੜਕ ਦੇ ਨਾਮ ਉਹਨਾਂ ਦੇ ਗੁਰੂਆਂ ਦੇ ਨਾਮ ਨਾਲ ਯਾਦਗਰੀ ਉੱਥੇ ਜੁੜਦੀ ਹੈ ਤੁਹਾਨੂੰ ਦੂਜੇ ਦੇਸ਼ਾਂ ਜਿੱਥੇ ਤੁਹਾਡਾ ਕੋਈ ਇਤਿਹਾਸ ਨਹੀਂ ਇੰਨੀ ਖੁਸ਼ੀ ਮਿਲਦੀ ਹੈ ਅਸ਼ਾ ਉਹ ਤੁਸੀਂ ਕਰੋ ਤੇ ਸੱਚ ਤੇ ਕੋਈ ਦੂਜੀ ਕਮਿਊਨਿਟੀ ਕਰੇ ਤੇ ਝੂਠ ਤੇ ਬੁਰਾ ਕਮਾਲ ਹੀ ਹੋ ਗਈ ਲੋਕਾਂ ਦੀ ਭਾਈ ਜੀ ਇਸੇ ਲੋ ਮੈਂ ਤੇ ਸਿੱਖ ਕਮਿਊਨਿਟੀ ਨੂੰ ਇੱਕ ਬੇਨਤੀ ਕਰਾਂਗਾ ਇਹੋ ਜਿਹੇ ਲੋਕਾਂ ਤੋਂ ਬਚੋ ਇਹ ਜਿਹੜੇ ਰਾਜਨੀਤੀ ਦੀਆਂ ਖੇਡਾਂ ਖੇਡਦੇ ਨੇ ਔਰ ਇਹਨਾਂ ਨੂੰ ਕੁਰਸੀਆਂ ਦੀ ਭੁੱਖ ਪੈਸੇ ਦੀ ਭੁੱਖ ਨਹੀਂ ਇਹ ਤਾਂ ਇਦਾਂ ਦੀਆਂ ਗੱਲਾਂ ਕਰਦਾ ਕਦੀ ਇਹ ਗੱਲਾਂ ਕਰਦਾ ਇਹਨਾਂ ਦਾ ਉਹ ਪਾਸਟਰ ਪਿਛਲੇ ਦਿਨਾਂ 'ਚ ਬਲਾਤਕਾਰ ਦੇ ਵਿੱਚ ਉਹ ਭਈ ਉਹ ਇੱਕ ਪਾਸਟਰ ਗਿਆ ਦੋ ਜਾ ਸਕਦੇ ਚਾਰ ਜਾ ਸਕਦੇ ਗਲਤ ਵੀ ਹੋ ਸਕਦੇ ਨਹੀਂ ਸਾਰੀ ਕਮਿਊਨਿਟੀ ਸਾਰੇ ਪਾਸਟਰ ਨਹੀਂ ਗਲਤ ਕਿੰਨੀਆਂ ਵੀਡੀਓ ਆਂਦੀਆਂ ਗਰੰਤੀ ਸਿੰਘਾਂ ਦੀਆਂ ਜਿਹੜੇ ਤੇ ਨੰਗੇ ਫੜੇ ਜਾਂਦੇ ਆ ਵੈਭੀਚਾਰ ਕਰਦੇ ਪੁੱਟੇ ਕੰਮ ਕਰਦੇ ਤੇ ਕਦੀ ਕਹੇ ਕ੍ਰਿਸ਼ਨ ਸੁਣਿਆ ਇਹਦਾ ਗੱਲ ਕਰਦਾ ਵੇ ਫੁਲਾਨਾ ਪਾਠੀ ਉਹ ਫੁਲਾਨਾ ਫੜਿਆ ਗਿਆ ਉਹ ਸਕੋ ਆ ਹੋਗਾ ਇਹ ਕਦੀ ਸੁਣਿਆ ਸਾਡੇ ਬੋਤੋ ਐ ਬੀਫ ਕੁਫ ਜਾਂ ਬੰਦਾ ਨਾ ਨੂੰ ਅਕਲ ਨਾ ਮੋਤ ਜੋ ਇਹਦੇ ਮੂੰ ਚਾਈ ਜਾਂਦਾ ਬੋਲੀ ਜਾਂਦਾ ਸੋ ਮੈਂ ਤੇ ਕਮਿਊਨਿਟੀ ਨੂੰ ਸਿੱਖ ਕਮਿਊਨਿਟੀ ਨੂੰ ਆ ਇੱਕ ਅਪੀਲ ਕਰਾਂਗਾ ਕਿ ਇਹੋ ਜੇ ਲੋਕਾਂ ਨੂੰ ਨਾ ਪਾਓ ਤਾਂ ਕਿ ਇਹ ਦੋ ਸਮਾਜਾਂ ਨੂੰ ਲੜਾ ਨਾ ਆ ਆਪਸੀ ਭਾਈਚਾਰੇ ਨੂੰ ਖਰਾਬ ਨਾ ਕਰਨ ਵੈਸੇ ਵੀ ਇਸ ਸਮੇਂ ਇਸ ਭਾਰਤ ਦੇਸ਼ ਵਿੱਚ ਸਾਨੂੰ ਜਿਹੜੀਆਂ ਅਸੀਂ ਮਿਨੋਰਟੀ ਦੇ ਵਿੱਚ ਆ ਸਾਨੂੰ ਆਪਸ ਵਿੱਚ ਜੁੜਨ ਦੀ ਲੋੜ ਆ ਵੈਸੇ ਵੀ ਜੁੜਨ ਦੀ ਲੋੜ ਆ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਸ ਦੇਸ਼ ਦੇ ਹਾਲਾਤ ਕੀ ਨੇ ਸੋ ਰੱਬ ਤੁਹਾਨੂੰ ਬਰਕਤ ਦੇਵੇ ਇਸ ਵੀਡੀਓ ਨਾਲ ਮੈਂ ਆਸ਼ਾ ਕਰਦਾ ਕਿ ਜਿਹੜੇ ਵੀ ਇਹਨੂੰ ਸੁਣਨਗੇ ਜਿਆਦਾ ਸ਼ੇਅਰ ਕਰਨਗੇ ਤਾਂ ਕਿ ਇਸ ਇਨਸਾਨ ਨੂੰ ਸਮਝ ਆਏ ਓਕੇ ਗੋਡ ਬles ਯੂ ਅਮਨ हमारे YouTube चैनल को सब्सक्राइब करें ताकि आप परमेश्वर के और भी गहरे वेदों को जान सकें और जो पॉजिटिव शिक्षा परमेश्वर के दास के ऊपर परमेश्वर ने प्रकट की है उसे सुनकर आप बहुत ही आगे बढ़े आप हर एक नशों से हर एक बीमारियों से छुटकारा पा सकें तो सुख पारणा की और भी नई अपडेट्स जानने के लिए इस चैनल को सब्सक्राइब करें और आइकन दबाएँ